ਕਰਨ ਕਰਾਵਨ ਸਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਕਰਨ ਕਰਾਵਨ ਹਾਰ ਪ੍ਰਮਾਤਮਾ ਦੀ ਸਰਨੀ ਪੈ ਗਿਆ ਜਾ ਕੇ, ਕਹਿੰਦੇ ਗੁਰ ਪ੍ਰਸਾਦ ਸਹਿਜ ਘਰ ਪਾਇਆ, ਗੁਰੂ ਦੀ ਕਿਰਪਾ ਨਾਲ ਸਹਿਜ ਘਰ ਪਹੁੰਚ ਗਿਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਪਰ ਪਹਿਲਾਂ ਗੱਲ ਆ ਵੀ ਜੇ ਆਪਾਂ ਦੇਖਦੇ ਵੀ ਪ੍ਰਸਾਦ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨੂੰ ਗੁਰ ਪ੍ਰਸਾਦ ਨੂੰ ਗੁਰੂ ਦੀ ਕਿਰਪਾ ਕਹਿੰਦੇ ਨੇ। ਜਿਵੇਂ ਪ੍ਰਸ਼ਾਦ ਗ੍ਰੰਥੀ ਸਿੰਘ ਦੇਗ ਵੰਡਦਾ, ਪ੍ਰਸ਼ਾਦ ਵੰਡਦਾ ਨਾ, ਆਪਣੀ ਚ ਖਿਆਲ ਆਉਂਦਾ ਬਈ ਥੋੜ੍ਹਾ ਦਿਓ ਜੀ, ਸਾਥੋਂ ਖਾਧਾ ਨਹੀਂ ਜਾਣਾ ਗਾ, ਥੋੜ੍ਹਾ ਦਿਆ ਜੀ। ਪਰ ਉਹ ਪ੍ਰਸ਼ਾਦ, ਉਹ ਪ੍ਰਸ਼ਾਦ ਮਤਲਬ ਗੁਰੂ ਦੀ ਕਿਰਪਾ ਹੁੰਦੀ ਆ। ਜੇ ਉਹ ਦੇਗ ਵੰਡਦਾ ਤਾਂ ਮਤਲਬ ਆਪਣੀ ਦੇਗ ਦਿਓ, ਦੇਗ ਥੋੜ੍ਹੀ ਦਿਆ ਜੇ, ਜਾਂ ਕੋਈ ਮਤਲਬ ਪਤਾਸੇ ਦਿੰਦੇ ਨੇ, ਪਤਾਸੇ ਥੋੜ੍ਹੇ ਦਿਆ ਜੇ, ਸਾਥੋਂ ਖਾਧੇ ਨਹੀਂ ਜਾਣੇ ਤਾਂ ਬੇਅਦਬੀ ਹੋਊਗੀ। ਪਰ ਉਹ ਤੇਰੇ ਹਿੱਸੇ ਦਾ ਪ੍ਰਸ਼ਾਦ ਸੀ, ਉਹ ਦਿਆਲ ਖੁਸ਼ ਹੋ ਕੇ ਕਿਸੇ ਨੂੰ ਦਿੱਤਾ ਜਾਂਦਾ ਪ੍ਰਸ਼ਾਦ। ਪ੍ਰਸ਼ਾਦ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਗੁਰਪ੍ਰਸਾਦ ਸਹਿਜ ਘਰ ਪਾਇਆ, ਉਹਦੀ ਸਹਿਜ ਸ਼ਾਂਤੀ ਦਾ ਆਨੰਦ ਪ੍ਰਸ਼ਾਦ ਕਿਰਪਾ ਵਿੱਚ ਆ। ਤੈਨੂੰ ਕਿਰਪਾ ਕਿੰਨੀ ਚਾਹੀਦੀ ਆ। ਇੱਕ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਚਵਰ ਕਰ ਚਵਰ ਕਰਦਾ ਸੀਗਾ ਸੋਭਾ ਰਾਮ। ਸੋਭਾ ਰਾਮ ਉਹਦਾ ਪਿਓ ਸੀ, ਰਿੱਛ ਬਣ ਕੇ ਆਇਆ। ਉਹਦਾ ਉਹਦਾ ਇੱਕ ਸਿੱਖ ਸੀ, ਚੌਰ ਕਰਦਾ ਸੀ ਅਤੇ ਉਹ ਰਿੱਛ ਦਾ ਤਮਾਸ਼ਾ ਦਿਖਾਉਣ ਆ ਗਿਆ ਸਿੱਖ ਤੇ ਤਮਾਸ਼ਾ ਦਿਖਾਇਆ, ਬਹੁਤ ਖੁਸ਼ ਹੋਇਆ। ਲੇਕਿਨ ਉਹ ਦੇਖਣ ਵਾਲਾ ਨਾ ਜ਼ਿਆਦਾ ਖੁਸ਼ ਹੋਇਆ ਸਿੱਖ ਜਿਹੜਾ ਚੌਰ ਕਰਦਾ ਸੀਗਾ। ਗੁਰੂ ਸਾਹਿਬ ਕਹਿੰਦੇ ਤੂੰ ਇੰਨਾ ਖੁਸ਼ ਕਿਉਂ? ਕਹਿੰਦੇ ਖੇਡਿਆ ਬਹੁਤ ਸੋਹਣਾ ਦਿਖਾਇਆ, ਖੁਸ਼ ਤਾਂ ਹੋਣਾ ਹੀ ਆ ਜੀ। ਕਹਿੰਦੇ ਕਹਿੰਦੇ ਇਹ ਤੇਰਾ ਪਿਓ ਸੋਭਾ ਰਾਮ ਹੈ। ਕਹਿੰਦੇ ਇਹ ਕਿਵੇਂ ਹੋ ਗਿਆ? ਕਹਿੰਦੇ ਦੇਗ ਵਰਤਾ ਰਿਹਾ ਸੀਗਾ ਗੁਰੂ ਲੰਗਰ ਦੀ, ਦੇਗ ਵਰਤਾਉਂਦਿਆਂ ਵਰਤਾਉਂਦਿਆਂ ਅਤੇ ਇੱਕ ਸਿੱਖ ਗਿਆ, ਗੱਡਾ ਉਹਦਾ ਚੱਲ ਰਿਹਾ ਸੀਗਾ, ਗੱਡਾ ਰੋਕ ਕੇ ਭੱਜ ਕੇ ਆਇਆ ਵਾ, ਪਹਿਲਾਂ ਮੈਨੂੰ ਦੇਗ ਦੇਈਂ ਜਲਦੀ। ਉਹ ਬੋਲਣ ਲੱਗ ਗਿਆ, ਕਹਿੰਦਾ ਤੂੰ ਕਿਉਂ ਰਿੱਛ ਵਾਂਗੂ ਟੱਪੀ ਜਾਂਦਾ, ਮੈਂ ਦੇਗ ਦੇ ਕੇ ਜਾਊਂਗਾ ਤੈਨੂੰ, ਤੇਰੀ ਵਾਰੀ ਦੇਗ ਦਊਂਗਾ। ਪਰ ਉਹ ਰਿੱਛ ਗੱਡੇ ਵਾਲਾ ਜ਼ਿਮੀਂਦਾਰ ਕਾਹਲਾ ਸੀ, ਮੇਰਾ ਗੱਡਾ ਨਾ ਲੰਘ ਜੇ ਕਿਤੇ, ਗੱਡਾ ਰੋਕ ਕੇ ਆਇਆ ਸੀ ਨਾ। ਇਹ ਕਹਿੰਦਾ ਕਿਉਂ ਰਿੱਛ ਵਾਂਗੂ ਟੱਪੀ ਜਾਂਦਾ? ਹੁਣ ਇਹ ਦੇਗ ਵਰਤਾਉਣ ਵਾਲਾ ਸੀਗਾ ਅਤੇ ਇਹੀ ਰਿੱਛ ਵਾਂਗੂ ਟੱਪੀ ਜਾ ਰਿਹਾ, ਕਿਉਂਕਿ ਮੰਦਾ ਬੋਲਿਆ। ਅਤੇ ਉਹ ਸਿੱਖ ਜ਼ਿਮੀਂਦਾਰ ਗੱਡੇ ਵਾਲਾ ਨਾ ਥੱਲਿਓਂ ਕਿਣਕਾ ਚੱਕ ਕੇ ਪ੍ਰਸ਼ਾਦ ਉਹੀ ਨੂੰ ਮੱਥੇ ਨਾਲ ਛੁਹਾ ਕੇ ਅਤੇ ਛਕ ਲਿਆ ਪ੍ਰਸ਼ਾਦ, ਉਹਦੇ ਨਾਲ ਸੰਤੁਸ਼ਟ ਹੋ ਗਿਆ ਵੀ ਇਹ ਗੁਰੂ ਦੀ ਪ੍ਰਸ਼ਾਦ ਮੈਨੂੰ ਇੰਨਾ ਹੀ ਮਿਲਿਆ ਪ੍ਰਸ਼ਾਦ, ਗੁਰੂ ਦੀ ਕਿਰਪਾ ਦਾ ਪ੍ਰਸ਼ਾਦ, ਇਹਨੂੰ ਗੁਰਪ੍ਰਸਾਦ ਕਹਿੰਦੇ ਨੇ। ਕਹਿੰਦੇ ਇਹਦੇ ਬੋਲਣ ਦਾ ਤਰੀਕਾ ਲਾਂਗਰੀ ਸੀ ਨਾ, ਇਸ ਤਰ੍ਹਾਂ ਬੋਲਿਆ। ਕਿੰਨੀਆਂ ਸਾਖੀਆਂ ਮਿਲ ਜਾਣਗੀਆਂ ਗੁਰੂ ਗੋਬਿੰਦ ਸਿੰਘ ਦੇ ਲੰਗਰ ਵਿੱਚ ਬੇਅਦਬੀ ਕਰਨ ਵਾਲੇ ਲੰਗਰਾਂ ਨੂੰ। ਇੱਕ ਕਹਿੰਦੇ ਸਿੱਖ ਨੂੰ ਗੁਰੂ ਸਾਹਿਬ ਜਾ ਰਹੇ ਸੀਗੇ ਅਤੇ ਕਹਿੰਦੇ ਵੀ ਉਹ ਉਹ ਦਰੱਖਤ 'ਤੇ ਕਾਂ ਦਾ ਆਲ੍ਹਣਾ ਸੀਗਾ, ਕਹਿੰਦੇ ਉਹ ਬੱਚੇ ਨੂੰ ਮਾਰ ਕੇ ਆ, ਇੱਕ ਬੱਚਾ ਤੇਰੇ ਵੱਲ ਵੇਖੂਗਾ ਨਾ ਜਦੋਂ ਕਾਂ ਦੇ ਆਲ੍ਹਣੇ 'ਤੇ ਪਹੁੰਚ ਜਾਵੀਂ, ਜਿਹੜਾ ਬੱਚਾ ਤੇਰੇ ਵੱਲ ਵੇਖੀ ਜਾਵੇ ਉਹਨੂੰ ਫੜ ਕੇ ਮਾਰ ਦੇਵੀਂ। ਚਾਰ ਬੱਚੇ ਸੀ ਕਹਿੰਦੇ ਕਾਂ ਦੇ, ਉਹਨੇ ਇੱਕ ਬੱਚਾ ਉਹਦੇ ਵੱਲ ਵੇਖਣ ਲੱਗ ਗਿਆ, ਉਹਨੂੰ ਫੜ ਕੇ ਮਾਰਤਾ। ਕਹਿੰਦੇ ਇਹ ਕੀ, ਇਹ ਲਾਂਗਰੀ ਸੀਗਾ। ਸੰਗਤ ਨੂੰ ਕਹਿੰਦਾ ਇਹ ਕਿਉਂ ਕਾਂ ਕਾਂ ਕਰੀ ਜਾਂਦੇ ਹੋ, ਪ੍ਰਸ਼ਾਦ ਦਊਂਗਾ, ਪ੍ਰਸ਼ਾਦਾ ਵਰਤਾ ਤੇ ਆਵਾਂ, ਕਾਂ ਕਿਉਂ ਕਿਉਂ ਕਰਦੇ ਹੋ? ਹੁਣ ਇਹ ਆਪ ਕਾਂ ਦੀ ਜੂਨੀ ਪਿਆ ਭਟਕ ਰਿਹਾ।
ਵੀ ਜਦੋਂ ਪ੍ਰਸ਼ਾਦ ਮਿਲਦਾ ਨਾ, ਪ੍ਰਸ਼ਾਦ ਥੋੜ੍ਹਾ ਨਹੀਂ ਕਹਾਈਦਾ ਹੁੰਦਾ ਵਾ, ਉਹ ਗੁਰੂ ਦੀ ਰਹਿਮਤ ਹੁੰਦੀ ਹੈ ਵੀ ਜਿੰਨਾ ਵੀ ਦੇਣਾ ਚਾਹਵੇ ਲੈ ਲੈਣਾ ਚਾਹੀਦਾ ਵਾ, ਚਾਹੇ ਲੈ ਕੇ ਕੋਠੇ 'ਤੇ ਪਾ ਦੇਵੇ, ਉਹ ਕਿਸ ਨੂੰ ਦੇ ਦੇਵੇ ਉਹ। ਵੈਸੇ ਮੇਨ ਪੁਆਇੰਟ ਵੀ ਤੇਰੇ ਹਿੱਸੇ ਦਾ ਪ੍ਰਸ਼ਾਦ ਆ, ਤੂੰ ਹੀ ਛਕਣਾ, ਥੋੜ੍ਹਾ ਚਾਹੇ ਬਾਹਲਾ। ਇਹ ਗੁਰੂ ਦੀ ਕਿਰਪਾ ਵਾ। ਜੇ ਉਹਨੇ ਵੀ ਇੱਕ ਮੁੱਠੀ ਭਰ ਪਤਾਸੇ ਦੇ ਤੇ ਜਾਂ ਦਸ ਵੀਹ ਲੱਡੂ ਫੜਾ ਤੇ ਪ੍ਰਸ਼ਾਦ ਮੋੜਿਆ ਕਿਸੇ ਮਹਾਂਪੁਰਸ਼ਾਂ ਨੇ ਜਾਂ ਗ੍ਰੰਥੀ ਸਿੰਘ ਨੇ, ਕਿਸੇ ਤੋਂ ਵੀ ਲਿਆ, ਉਹਨੂੰ ਕਿਰਪਾ ਕਹਿਣਾ ਚਾਹੀਦਾ ਵਾ। ਉਹ 'ਚ ਨੰਨਾ ਨਹੀਂ ਬਣਾ, ਇਨਕਾਰ ਪੈ ਗਿਆ ਨਾ, ਆਪਣੇ ਹਿੱਸੇ 'ਚ ਭਗਤੀ ਕੱਟੀ ਜਾਂਦੀ ਆ। ਤੂੰ ਪ੍ਰਸ਼ਾਦ ਦੇ ਉੱਪਰ ਕਮੈਂਟ ਕੀਤਾ, ਪ੍ਰਸ਼ਾਦ ਦਾ ਮਤਲਬ ਗੁਰੂ ਦੀ ਕਿਰਪਾ ਹੈ, ਇੰਨਾ ਤੇਰੇ 'ਤੇ ਕਿਰਪਾ ਸੀ ਗੁਰੂ ਦੀ, ਤੂੰ ਕਿਰਪਾ ਕਟਵਾ ਤੀ, ਪ੍ਰਸ਼ਾਦ ਕੱਟ ਦਿਆ ਜੇ, ਸਾਤੋਂ ਖਾਧਾ ਨਹੀਂ ਜਾਣਾ। ਪ੍ਰਸ਼ਾਦ ਖਾਣ ਵਾਸਤੇ ਨਹੀਂ ਹੁੰਦਾ ਗਾ, ਛਕਣ ਵਾਸਤੇ ਨਹੀਂ ਹੈਗਾ ਗਾ, ਉਹ 'ਤੇ ਗੁਰੂ ਦੀ ਕਿਰਪਾ ਹੈ। ਉਹਦੀ ਕਿੰਨੀ ਖੁਸ਼ੀ ਤੇਰੇ 'ਤੇ ਦਿਆਲ ਹੋਵੇ ਕਿਸੇ ਨੂੰ ਪ੍ਰਸ਼ਾਦ ਦਿੱਤਾ ਗਿਆ। ਬਾਕੀ ਜੇ ਦੂਸਰੇ ਪਾਸੇ ਵੇਖੀਏ ਤਾਂ ਤੰਤਰਿਕ ਲੋਕ ਹੀ ਪ੍ਰਸ਼ਾਦ ਵੰਡਦੇ ਨੇ ਕਿਸੇ ਕਰੇ ਕਿਰਾਏ ਦੀ। ਇੱਕ ਮੈਂ ਸੁਣੀ ਸੀ ਕਹਾਣੀ ਕਿਸੇ ਜ਼ਿਮੀਂਦਾਰ ਕੋਲੋਂ, ਉਹ ਵਿਚਾਰਾ ਨਾ ਆਪ ਬਿਮਾਰ ਸੀਗਾ, ਕਦੇ ਪੰਪ ਪੈਟਰੋਲ 'ਤੇ ਗਿਆ, ਉੱਥੇ ਲੱਡੂ ਵੰਡ ਰਹੇ ਸੀ ਕੋਈ, ਅਤੇ ਉਹ ਲੱਡੂ ਦੋ ਲੱਡੂ ਉਹਨੇ ਇਹਨੂੰ ਵੀ ਦੇ ਦਿੱਤੇ। ਪੰਪ ਤੇਲ ਪਾਉਣ ਗਿਆ ਜ਼ਿਮੀਂਦਾਰ ਪੈਟਰੋਲ ਪੰਪ 'ਤੇ ਮੋਟਰਸਾਈਕਲ 'ਚ, ਉਹ ਦੋ ਦੋ ਲੱਡੂ ਵੰਡੇ ਗਿਆ, ਦੋ ਇਹਨੇ ਵੀ ਲੈ ਕੇ ਜੇਬ 'ਚ ਪਾ ਲਿਆ, ਇੱਕ ਕਹਿੰਦਾ ਮੈਂ ਉੱਥੇ ਖਾ ਲਿਆ, ਇੱਕ ਜੇਬ 'ਚ ਪਾ ਲਿਆ। ਘਰੇ ਆਇਆ, ਰਾਤ ਲੰਘੀ, ਸੌਂ ਗਿਆ। ਸਵੇਰੇ ਨਾ ਉੱਠਣਾ ਹੋਇਆ, ਲੱਕ ਵੱਜ ਗਿਆ ਇਹਦਾ, ਕੰਧ ਨੂੰ ਹੱਥ ਪਾ ਪਾ ਕੇ ਉੱਠੇ। ਫਿਰ ਜਿਉਂ-ਜਿਉਂ ਦਵਾਈਆਂ ਬਿਮਾਰੀਆਂ 'ਤੇ ਪੈਸਾ ਖਰਚ ਹੋਇਆ, ਸਾਰਾ ਮਕਾਨ ਜ਼ਮੀਨ ਵਿਕ ਗਈ ਪੰਜ ਛੇ ਕਿੱਲੇ ਦੀ। ਅਤੇ ਫਿਰ ਵਿਚਾਰਾ ਨਾ ਉਹ ਕਿਸੇ ਠੇਰੇ 'ਤੇ ਰਹਿ ਰਿਹਾ ਸੀ ਸੰਤਾਂ ਕੋਲੇ, ਅਤੇ ਮੈਂ ਮੈਂ ਜਾਣਦਾ ਸੀ ਮੈਨੂੰ ਉਹ, ਕਹਿੰਦੇ ਆਹ ਹਾਲਤ ਕਿਉਂ ਹੋ ਗਈ? ਕਹਿੰਦਾ ਮੈਂ ਲੱਡੂ ਵੰਡ ਰਹੇ ਸੀ, ਦੋ ਲੱਡੂ ਮੈਂ ਲੈ ਲਿਆ, ਖਾ ਲਿਆ, ਇੱਕ ਜੇਬ 'ਚ ਪਾ ਲਿਆ। ਉਹ ਲੱਡੂ 'ਚ ਕੁਛ ਕਰਾਮਾਤ ਸੀ, ਤੰਤਰਿਕ ਦਾ ਲੱਡੂ ਸੀਗਾ, ਕਰੇ ਕਿਰਾਏ ਦਾ ਲੱਡੂ ਸੀਗਾ। ਇਹ ਤਾਂ ਉਹਦੇ ਕਰਮਾਂ ਦੀ ਚੀਜ਼ ਆ ਨਾ, ਉਹਦੇ ਆਪਾਂ ਇਹਦੀ ਵਿਧੀ ਬਣੀ ਆ ਵੀ ਤੂੰ ਬਿਮਾਰ ਹੋਣਾ ਸੀਗਾ, ਉਹ ਤਾਂਤਰਿਕ ਦੇ ਲੱਡੂ ਕੀਤੇ ਤੂੰ ਖਾਣੇ ਸੀਗੇ, ਤਾਂ ਲੱਡੂ ਤੇਰੇ ਹਿੱਸੇ ਕਿਉਂ ਆ ਗਏ? ਹੋਰ ਲੋਕ ਬਿਮਾਰ ਵੀ ਨਹੀਂ ਹੋਏ ਗੇ। ਜਿਵੇਂ ਕਿ ਤਾਂਤਰਿਕ ਦੀ ਚੀਜ਼ ਦੇ ਉੱਪਰ ਕੋਈ ਪਹਿਲਾਂ ਲੰਘੇ ਨਾ, ਉਹਨੂੰ ਕਹਿੰਦੇ ਚੀਜ਼ ਚੁੰਬੜ ਜਾਂਦੀ ਹੈ। ਇੱਕ ਉਹ ਵਿਧੀ ਹੈ ਟੂਣੇ ਦੀ ਤਾਂਤਰਿਕ ਦੀ, ਜਿਹੜਾ ਟੱਪਦਾ ਨਾ ਉਹਨੂੰ ਚੁੰਬੜ ਜਾਂਦਾ। ਇਹ ਹੋਣੀ ਹੁੰਦੀ ਹੈ, ਭਾਵੀ ਹੈ ਤੇਰੇ ਕਰਮਾਂ ਤੋਂ ਤੈਨੂੰ ਵਿਧੀ ਬਣਨੀ ਹੁੰਦੀ ਹੈ। ਇਹਨੂੰ ਆਪਾਂ ਬੁਰਾ ਭਲਾ ਨਹੀਂ ਕਹੀਦਾ ਗਾ, ਲੱਡੂ ਮਾੜੇ ਨਹੀਂ ਕਿ ਤੇਰੇ ਕਰਮ ਮਾੜੇ ਸੀਗੇ, ਤੇਰੇ ਪੁੰਨ ਘੱਟ ਗਏ ਉੱਥੇ ਜਾ ਕੇ, ਜਾਣੀ ਉਹ ਤੂੰ ਬਿਮਾਰ ਹੋ ਗਿਆ, ਨਹੀਂ ਤਾਂ ਨਾ ਵੀ ਕਰ ਸਕਦਾ ਸੀਗਾ। ਜਿਵੇਂ ਦੋਸਤ ਮਿੱਤਰ ਲੱਡੂ ਦੇ ਕੇ ਜਾਂਦੇ ਨੇ ਵਿਆਹਾਂ 'ਚ, ਕੋਈ ਦੋਸਤ ਪਾਰਟੀ ਕਰ ਰਿਹਾ, ਲੱਡੂ ਲੱਡੂ ਵੰਡ ਰਿਹਾ, ਲੈਣੇ ਪੈਂਦੇ ਨੇ, ਉਹ ਇੰਨਾ ਬੁਰਾ ਨਹੀਂ ਹੁੰਦਾ ਗਾ, ਪਰ ਤੇਰੀ ਵਿਧੀ ਬਣ ਗਈ ਤਾਂ ਤਾਂ ਇਹਨਾਂ ਭੁਗਤਣਾ ਪਿਆ ਪ੍ਰਸ਼ਾਦ ਦਾ। ਲਈ ਗੁਰੂ ਦੇ ਪ੍ਰਸ਼ਾਦ 'ਚ ਕਟੌਤੀ ਨਹੀਂ ਕਰਨੀ, ਜੋ ਪ੍ਰਸ਼ਾਦ ਲੈ ਲਵੇ ਘਰ ਲਿਆਵੇ। ਲੰਗਰ ਦਾ ਪ੍ਰਸ਼ਾਦ ਠੋਕ ਠੋਕ ਕੇ ਨਹੀਂ ਪੰਜ ਪੰਜ ਪ੍ਰਸ਼ਾਦ ਛਕਣੇ ਚਾਹੀਦੇ, ਉਹ ਤਾਂ ਇੱਕ ਪ੍ਰਸ਼ਾਦਾ ਬਹੁਤ ਹੁੰਦਾ ਗੁਰੂ ਘਰ ਦਾ ਲੰਗਰ, ਵੱਧ ਨਹੀਂ ਛਕਣਾ ਚਾਹੀਦਾ ਗਾ, ਕੋਈ ਭਾਰ ਚੜ੍ਹਦਾ। ਪੁੰਨਾਂ ਦਾ ਪ੍ਰਸ਼ਾਦਾ ਲੰਗਰ 'ਚ ਆਉਂਦਾ ਹੈਗਾ, ਲੋਕ ਸੁੱਖ ਕੇ ਲੈ ਕੇ ਜਾਂਦੇ ਮੇਰੀ ਬਿਮਾਰੀ ਠੀਕ ਹੋ ਜੇ, ਅਤੇ ਆਪਾਂ ਪੰਜ ਪੰਜ ਪ੍ਰਸ਼ਾਦੇ 'ਤੇ ਵੱਟ ਖੀਰ ਦੀ ਛਕਦੇ ਹਾਂ, ਉਹਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ ਗਾ। ਇਹ ਲੋਭ ਨਾਲ ਖਾਂਦੇ ਹਾਂ ਨਾ, ਫਿਰ ਆਪਾਂ ਨੂੰ ਭਰਨੀਆਂ ਮੇਰੇ ਸਜ਼ਾਵਾਂ। ਉਹ ਸਜ਼ਾਵਾਂ ਭਰਨੀਆਂ ਆਪਣੇ ਬੁੱਧੀ ਭ੍ਰਿਸ਼ਟ ਹੁੰਦੀ ਹੈ, ਪਾਠ ਲੱਗਦਾ ਨਹੀਂ ਕੀਤਾ ਹੋਇਆ, ਤਾਂ ਹੀ ਤਾਂ ਪਾਠ ਲੱਗਦੇ ਨੇ, ਕਿਉਂਕਿ ਉਹਨਾਂ ਦੀਆਂ ਮੰਗਾਂ ਆਪਾਂ ਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ ਕਿ ਪਰਮਾਤਮਾ ਆਪਦੇ ਕੋਲ ਕਿਸੇ ਨੂੰ ਕੁਛ ਨਹੀਂ ਦਿੰਦਾ। ਉਹ ਜੋ ਤੂੰ ਦਾਨ ਕੀਤਾ ਉਹਦਾ ਹਿੱਸਾ ਜਿਹੜਾ ਖਾਊਗਾ ਉਹ ਬੋਲੂਗਾ ਵਾਹਿਗੁਰੂ ਇਹਦਾ ਭਲਾ ਹੋਵੇ, ਉਹਦਾ ਭਲਾ ਤੇਰੇ ਪ ਤੇਰੇ ਪੁੰਨ 'ਚੋਂ ਕੱਟਿਆ ਜਾਣਾ, ਤੇਰੇ ਪੁੰਨ 'ਚੋਂ ਕਟੌਤੀ ਹੋ ਗਈ, ਉਹਦਾ ਭਲਾ ਹੋਣਾ, ਉਹਦੀ ਬਿਮਾਰੀ ਠੀਕ ਹੋਣੀ ਆ। ਤੂੰ ਪੰਜ ਪ੍ਰਸ਼ਾਦੇ ਛਕ ਲਏ, ਛੇ ਛਕ ਲਏ ਆ, ਜਾਂ ਦਾਲ ਘਰੇ ਟੋਲੇ 'ਚ ਪਾ ਕੇ ਲਿਆਂਦੀ, ਖੀਰ ਪਾ ਕੇ ਲਿਆਂਦੀ, ਉਹ ਤੈਨੂੰ ਭਰਨਾ ਪੈਣਾ ਵਾ। ਇਹ ਮਰਿਆਦਾ ਵਾ, ਕਿਉਂਕਿ ਜਦੋਂ ਦਾਨ ਕੀਤਾ ਉਹ ਦਾਨ ਫਲਣਾ ਫਲੀਭੂਤ ਹੋਊਗਾ ਨਾ। ਜਿਵੇਂ ਰਾਜਾ ਸਰੋਵਾ ਭਿੱਖਿਆ ਖਾਏ ਸੀ ਦਰਗਾਹ ਮਿਲੇ ਸਜਾਏ। ਰਾਜਾ ਅਜੇ ਨੂੰ ਵੀ ਤਾਂ ਲਿੱਦ ਦਾਨ ਕੀਤੀ ਸੀ ਤਬੇਲੇ 'ਚ ਰਾਮਚੰਦਰ ਜੀ ਦਾਦੇ ਨੇ, ਅਤੇ ਉਹ ਲਿੱਦ ਦੇ ਢੇਰਾਂ ਢੇਰ ਲਾ ਕੇ ਖਾਣੀ ਪਊ, ਕਹਿੰਦੇ ਦਾਨ ਕੀਤੀ ਖਾਣੀ ਪਊ, ਉਹ ਫਲਭੂਤ ਹੋ ਗਈ ਨਾ। ਐਵੇਂ ਅੰਨ ਫਲਦਾ ਵਾ, ਜਿਹਨੇ ਦਾਨ ਜਿਹੜਾ ਖਾਊਗਾ ਫਿਰ ਉਹਨੂੰ ਦੇਣਾ ਪੈਂਦਾ। ਆਪਣਾ ਪਾਠ ਬੰਦ, ਆਪਣੀ ਸਮੱਸਿਆ ਵੱਧ ਜਾਂਦੀਆਂ, ਬਿਮਾਰੀਆਂ, ਗੋਡੇ ਦੁਖਦੇ, ਬਿਮਾਰੀਆਂ ਵੱਧਦੀਆਂ, ਸ਼ੂਗਰ ਵੱਧ ਗਈ, ਬਿਮਾਰੀ ਤੇ ਪੈਸਾ ਤੇ ਖਰਚ ਹੋਣ ਲੱਗ ਜਾਂਦਾ ਵਾ। ਉਹ ਐਵੇਂ ਖਰਚ ਹੁੰਦਾ ਵਾ, ਲੰਗਰ ਵੱਧ ਵੱਧ ਕੇ ਖਾਂਦੇ ਹਾਂ ਨਾ ਜਦੋਂ ਆਪਾਂ, ਜਾਂ ਗੁਰੂ ਦੇ ਪ੍ਰਸ਼ਾਦ ਦੀ ਕਿਰਪਾ ਨੂੰ ਜਵਾਬ ਦੇ ਦਿੰਦੇ ਹਾਂ, ਕਿਰਪਾ ਘੱਟ ਜਾਂਦੀ ਆ, ਆਪ ਮੰਗ ਕੇ ਵੱਧ ਲਿਆਉਂਦੇ ਹਾਂ, ਉਹ ਭਾਰ ਚੜ੍ਹਦਾ ਬਸ, ਪੁੰਨ ਆਪਣੇ ਖਤਮ ਹੋ ਜਾਂਦੇ, ਐਂ ਘਟਦੇ ਘਟਦੇ ਫਿਰ ਸਰੀਰ ਦੁੱਖਾਂ ਦਾ, ਰੋਗਾਂ ਦਾ ਘਰ ਬਣ ਜਾਂਦਾ ਹੈ। ਸੋ ਸੇਵਾ ਸਿਮਰਨ ਸਾਧਨਾ ਸੰਬੰਧੀ ਮਨ ਦੀ ਇਕਾਗਰਤਾ ਕਿਵੇਂ ਕਰੀਏ, ਭਟਕਦਾ ਮਨ ਸ਼ਾਂਤ ਕਿਵੇਂ ਕਰੀਏ ਆਦਿ ਦੀਆਂ ਬਚਨ ਵਾਸਤੇ ਸਾਡਾ WhatsApp group ਅਠਾਸੀ ਚਾਰ ਬਹੱਤਰ ਅਠਾਨਵੇਂ ਪੰਜ ਸਤਾਈ ਜੁਆਇਨ ਕਰੋ ਅਤੇ ਹਰੇਕ ਸਮੱਸਿਆ ਦਾ ਸਮਾਧਾਨ ਹਰੇਕ ਬਿਲਕੁਲ ਫ੍ਰੀ ਆ। ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਚਾਰ ਛਿਆਸੀ 'ਤੇ ਕਾਲ ਵੀ ਕਰ ਸਕਦੇ ਹੋ।